ਬਹੁਤ ਹੀ ਵੱਡੀ ਖਬਰ ਸਾਹਮਣੇ ਅੰਮ੍ਰਿਤਸਰ ਤੋਂ, ਜਿੱਥੇ ਕਈ ਨੌਜਵਾਨਾਂ ਨੇ ਇੱਕ ਘਰ ਦੀ ਭੰਨਤੋੜ ਕਰ ਦਿੱਤੀ ਹੈ। ਉੱਥੇ ਹੀ ਆਂਢੀਆਂ ਤੇ ਗੁਆਂਢੀਆਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਇਸ ਹਮਲੇ ਦੇ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ। ਪੀੜਤ ਨੌਜਵਾਨ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ, ਪਰ ਉਧਰ ਦੂਸਰੀ ਧਿਰ ਨੇ ਪੀੜਤ ਨੌਜਵਾਨ ਤੇ ਇਲਜ਼ਾਮ ਲਗਾਏ ਹਨ ਕਿ ਇਸ ਦੀ ਕੁੱਟਮਾਰ ਤਾਂ ਕੀਤੀ ਗਈ ਹੈ ਕਿਉਂਕਿ ਇਹ ਨਸ਼ਾ ਵੇਚਦਾ ਹੈ। ਉਧਰ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਿਹੜੀ ਗੱਲ ਹੋ ਗਈ ਉਹ ਥਾਣੇ 'ਚ।
ਨਾਮ ਕੀ ਤੁਹਾਡਾ?
ਨਾਮ ਮੇਰਾ ਜੋ ਸਿਮਰਨ ਹੈ।
ਹਾਂਜੀ ਸਿਮਰਨ ਜੀ, ਕੀ ਗੱਲ ਹੋਈ ਹੈ ਰਾਤੀ ਤੇ ਉਸ ਤੋਂ ਬਾਅਦ ਕੀ ਗੱਲ ਹੋਈ?
ਰਾਤੀ ਸਾਰੀ ਗੱਲ ਹੋ ਗਈ ਹੈ, ਥਾਣੇ ਗਿਆ, ਰਿਪੋਰਟ ਸਾਰੀ ਮਤਲਬ ਸੁਲ੍ਹਾ ਕਰਵਾਉਣ ਗਏ ਆ।
ਸੁਲ੍ਹਾ ਕਰਾਉਣ ਗਏ ਆ।
ਉਹਨਾਂ ਨੇ ਉੱਥੇ ਧਮਕੀ ਲਾਈ ਹੈ ਕਿ ਤੇਰਾ ਮੈਂ ਗੁੱਟ ਗਰਦਨ ਮਤਲਬ ਧੋਣ ਲਾਣੀ ਹੈ, ਇਸ ਤਰ੍ਹਾਂ ਬੋਲੇ ਨੇ। ਤੇ ਬਾਅਦ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਵੇਰੇ ਫਿਰ ਬਾਅਦ ਚੋਂ ਮੇਰੇ ਆਪਾਂ ਰਾਤੀ ਆ ਗਏ ਸਾਰੇ, ਸਾਰੀ ਗੱਲ ਖਤਮ ਹੋ ਗਈ ਹੈ।
ਜੀ ਜੀ
ਸਵੇਰੇ ਮੇਰੇ ਹਸਬੈਂਡ ਨੇ ਗੇਟ ਖੋਲ੍ਹਿਆ, ਗੇਟ ਖੋਲ੍ਹ ਕੇ ਹਲੇ ਇੱਥੇ ਬੂਹੇ ਦੇ ਵਿੱਚ ਇੱਕ ਲੱਤ ਅੰਦਰ ਤੇ ਉਹਨਾਂ ਨੇ ਫਟਾਫਟ ਆਣ ਕੇ ਦਾਤਰ ਮਾਰਿਆ, ਬਾਂਹ ਧੋਣ ਤੇ ਮਾਰਨ ਲੱਗਿਆ ਤੇ ਉਹਨਾਂ ਨੇ ਜਲਦੀ ਬਾਂਹ ਕਰ ਲਈ ਤੇ ਬਾਂਹ ਤੇ ਵੱਜ ਗਿਆ।
ਜੀ। ਅੱਛਾ, ਹੁਣ ਕਿੱਦਾਂ ਦੀ ਉਹਨਾਂ ਦੀ ਕਿੱਦਾਂ ਦੀ ਹਾਲਤ ਕਿੱਦਾਂ ਦੀ ਹੈ?
ਹਾਂਜੀ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਦੀ ਹੁਣ ਖੂਨ ਨਹੀਂ ਬੰਦ ਹੋ ਰਿਹਾ ਉਹਨਾਂ ਦਾ, ਹੁਣ ਪਤਾ ਨਹੀਂ ਮਤਲਬ ਮੂਵਮੈਂਟ ਨਹੀਂ ਹੋ ਰਹੀ ਦੋ ਉਂਗਲਾਂ ਦੀ।
ਉਹਨਾਂ ਦਾ ਫੋਨ ਨੀ ਬੰਦ ਹੋਇਆ।
ਡਾਕਟਰ ਕੀ ਕਹਿੰਦੇ ਨੇ?
ਡਾਕਟਰ ਕਹਿੰਦੇ ਕਿ ਆਪਰੇਸ਼ਨ ਹੋਏਗਾ।
ਅੱਛਾ ਜੀ, ਤੇ ਜਿਹੜੀ ਪਾਰਟੀ ਦੇ ਵੱਲੋਂ ਇਹ ਕੰਮ ਕੀਤਾ ਗਿਆ, ਉਹ ਪਾਰਟੀ ਕਿੱਥੇ ਹੈ ਜੀ ਹੁਣ?
ਸਿਵਲ ਹਸਪਤਾਲ ਖੜਿਆ ਸੀ, ਸਿਵਲ ਹਸਪਤਾਲ ਤੇ ਟਾਟਾ ਬੰਦ ਕਰ।
ਉਹ ਹੁਣ ਭਗੌੜੇ ਹੋਏ ਆ, ਭੱਜੇ ਹੋਏ ਆ।
ਉਹ ਨਾਲ ਹੀ ਏ।
ਕੌਣ ਹੈ ਉਹ? ਗੈਂਗਸਟਰ ਹੈ ਕੋਈ ਜਾਂ ਕੌਣ ਹੈ ਉਹ?
ਨਹੀਂ, ਗੈਂਗਸਟਰ ਨਹੀਂ ਹੈ, ਮਤਲਬ ਨਸ਼ਾ ਕਰਦੇ ਮਹੱਲੇ ਦੇ ਹੀ ਹੈ।
ਨਹੀਂ।
ਉਹਨਾਂ ਨੇ ਨਸ਼ੇ ਵਿੱਚ ਇਹ ਸਾਰਾ ਕੀਤਾ ਜੇ।
ਕੀ ਨਾਮ ਉਹਨਾਂ ਦਾ?
ਨਾਮ ਉਹਨਾਂ ਦਾ, ਇੱਕ ਮੁੰਡੇ ਦਾ ਨਾਮ ਵੱਡੇ ਦਾ ਰਾਜੂ ਜੇ, ਛੋਟੇ ਦਾ ਸਿਕੰਦਰ ਹੈ। ਹਾਂਜੀ, ਸਾਨੂੰ ਇਨਸਾਫ ਚਾਹੀਦਾ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਤੇ ਪੁਲਿਸ ਦੇ ਵੱਲੋਂ ਰਾਤ ਦੀ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਆ?
ਪੁਲਿਸ ਵਾਲੇ ਆਏ ਆ, ਚੱਕਰ ਚੁੱਕਰ ਲਗਾ ਕੇ ਚੱਲ ਗਿਆ। ਉਹਨਾਂ ਨੇ ਰਾਤੀ ਇੱਟ ਰੋੜਾ ਚਲਾਇਆ, ਠੀਕ ਹੈ। ਉਧਰ ਵੀ ਮਹੱਲੇ ਦੇ ਵੀ ਹੈਗੇ ਆ, ਉਹ ਵੀ ਉੱਥੇ ਹੀ ਆ। ਉਹਨਾਂ ਦੇ ਏਸੀ ਉਸੀ ਤੋੜੇ ਨੇ, ਸਾਰਾ ਕੁਝ ਤੋੜ ਭੰਨ ਕੀਤੀ ਹੈ, ਕੱਚ ਵਗੈਰਾ ਖਿਲਰੇ ਨੇ। ਹਾਂਜੀ।
ਆਂਟੀ ਇੱਧਰ ਵੇਖ ਲਓ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੰਜੂ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਮੰਜੂ ਜੀ, ਇਹ ਕਿੱਥੋਂ ਦੇ,
ਅਸੀਂ ਏਕਤਾ ਨਗਰ।
ਕੀ ਗੱਲ ਹੋਈ ਆ?
ਕੀ ਗੱਲ ਹੋਈ ਹੈ?
ਮੇਰੇ ਬੇਟੇ ਨੂੰ ਉਹਨਾਂ ਨੇ ਘਰੋਂ ਖੜਿਆ, ਘਰੋਂ ਸੱਦ ਕੇ ਆਂਦੇ ਪਿਆਰ ਨਾਲ ਗੱਲ ਕੀਤੀ ਉਹਨਾਂ ਨੇ, ਬੜੀ ਜੱਫੇ 'ਚ ਪਾ ਕੇ ਲੈ ਗਏ ਨੇ। ਅਸੀਂ ਬਾਹਰ ਬੈਠੇ ਹਾਂ, ਅਸੀਂ ਕੋਈ ਗੱਲ ਨਹੀਂ ਕੀਤੀ ਉਹਨਾਂ ਨੂੰ। ਅਸੀਂ ਕਿਹਾ ਸ਼ਾਇਦ ਯਾਰੀ ਦੋਸਤੀ ਵਿੱਚ ਕੋਈ ਗੱਲ ਇਹਨਾਂ ਨੇ ਕਰਨੀ ਗਈ ਏ। ਉਹ ਅੰਦਰ ਗਏ ਨੇ, ਅੰਦਰ ਜਾ ਕੇ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ। ਮੇਰੇ ਬੇਟੇ ਨੂੰ ਅੰਦਰ ਖੜ ਕੇ ਦਾਤਰ ਉਹਦੇ ਪਹਿਲੇ ਗੁੱਟ ਤੇ ਡੇ ਰੱਖਣ ਕਿ ਅਸੀਂ ਤੇਰੇ ਗੁੱਟ ਵੱਢ ਦੇਣੇ ਨੇ, ਤੇਰੇ ਪੈਰ ਵੱਢ ਦੇਣੇ ਨੇ।
ਕਾਰਨ ਕੀ ਆ, ਕਿਉਂ ਤੁਹਾਡੇ ਬੱਚੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ ਉਹਨਾਂ ਦੇ ਵੱਲੋਂ?
ਉਹਨਾਂ ਨੂੰ ਕੋਈ ਕਾਰਨ ਨੀ ਗਾ, ਉਹ ਕਿਸੇ ਦੇ ਘਰ ਕੰਮ ਵਾਸਤੇ ਗਏ ਨੇ, ਲੱਕੜ ਦਾ ਕੰਮ ਕਰਨ ਡੇ ਸੀ ਉਹਨਾਂ ਦੇ ਘਰ। ਉਹ ਬਾਹਰ ਆਣ ਕੇ ਕੋਈ ਗੱਲਬਾਤ ਆਪੋ ਚ ਹੱਸ ਖੇਡਣ ਡੇ ਤੇ ਕੋਈ ਗੱਲ ਕਰਦੇ ਹੋਣਗੇ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਇਹ ਟਾਂਚਾ ਲਾਉਂਦੇ ਨੇ।
ਤੁਹਾਡੇ
ਕੌਣ ਹੈ ਮੁੰਡੇ, ਵਿਅਕਤੀ ਕੌਣ ਹੈ ਜਿਨ੍ਹਾਂ ਨੇ ਤੁਹਾਡੇ ਮੁੰਡੇ ਨੂੰ ਮਾਰਿਆ? ਉਹ ਕੌਣ ਹੈ ਮੁੰਡੇ?
ਇਹ ਆਪਣੇ ਮੁਹੱਲੇ ਦੇ ਹੈਗੇ ਨੇ, ਕੀ ਨਾਮ ਉਹ ਹੈਗਾ ਜੇ ਸਿਕੰਦਰ ਹੈਗਾ ਜੇ, ਇੱਕ ਦੂਸਰਾ ਰਾਜੂ ਹੈਗਾ ਜੇ, ਬਰਖਾ ਹੈਗਾ ਜੇ।
ਅੱਛਾ,
ਇਹ ਤਿੰਨੇ ਪਿਓ ਪੁੱਤਾਂ ਨੇ ਸਾਡੇ ਇੱਟ ਰੋੜਾ ਬੜਾ ਛੱਡਿਆ ਏ ਨਜਾਇਜ਼। ਸਾਡੇ ਮੁੰਡੇ ਨੂੰ ਕਹਿੰਦਾ ਇਹਨਾਂ ਨੇ ਯਾਨੀ ਕਿ ਮੇਰੇ ਮੁੰਡੇ ਮੇਰੀ ਭੈਣ ਦੀ ਇਹਨਾਂ ਨੇ ਚੈਨ ਲਾ ਲਈ ਏ, ਕੀ ਨਾਮ ਮੁੰਦਰੀ ਲਾ ਲਈ ਏ, ਇਸ ਤਰ੍ਹਾਂ ਬੜੇ ਉਹਨਾਂ ਨੇ ਇਲਜ਼ਾਮ ਦਿੱਤੇ।
ਕੀ ਪੁਲਿਸ ਨੂੰ ਕੰਪਲੇਂਟ ਨਹੀਂ ਦਿੱਤੀ ਗਈ ਉਹਨਾਂ ਵੱਲੋਂ ਤੇ ਜਾਂ ਉਹਨਾਂ ਵੱਲੋਂ ਕੰਪਲੇਂਟ ਨਹੀਂ ਦਿੱਤੀ ਗਈ?
ਅਸੀਂ ਰਾਤੀ ਗਏ ਆ,
ਉਹਨਾਂ ਦੀ ਚੈਨੀ ਤੁਸੀਂ ਕਹਿ ਰਹੇ ਹੋ ਲਾਈ ਹੈ, ਉਹਨਾਂ ਨੇ ਕੰਪਲੇਂਟ ਨਹੀਂ ਕੀਤੀ?
ਉਹ ਵੀ ਗਏ ਹੋਏ ਸੀ ਨਾ, ਉਹਨਾਂ ਨੇ ਰਿਪੋਰਟ ਕੀਤੀ। ਪਹਿਲੇ ਅਸੀਂ ਗਏ ਆ, ਸਾਡੇ ਪ੍ਰਧਾਨ ਜਿਹੜਾ ਹੈ ਉਹਨਾਂ ਨੂੰ ਉਹਨਾਂ ਨੇ ਅੱਗੋਂ ਉਲਟ ਬੋਲਣ ਲੱਗ ਪਏ, ਤੁਸੀਂ ਇੱਥੇ ਚਿੱਟਾ ਵੇਚਦੇ ਜੇ, ਨਸ਼ਾ ਵੇਚਦੇ ਹੈਗੇ ਜੇ।
ਉਹ ਸਵੇਰੇ ਫਿਰ ਇਹਨਾਂ ਨੇ ਮੁਲਾਜ਼ਮ ਨੂੰ ਰਾਤੀ ਉਹ ਬੋਲੇ ਨੇ, ਉਹਨਾਂ ਨੂੰ ਮੁਲਾਜ਼ਮਾਂ ਨੇ ਸਾਡੇ ਮੁੰਡੇ ਨੂੰ, ਪ੍ਰਧਾਨ ਨੂੰ ਬੋਲਣ ਨਹੀਂ ਦਿੱਤਾ ਉੱਥੇ।
ਤੁਹਾਡੇ ਮੁੰਡੇ ਦੀ ਹਾਲਤ ਕਿੱਦਾਂ ਦੀ ਆ ਹੁਣ, ਜਿਹੜੀ ਬਾਂਹ ਵੱਢੀ ਇਹਨਾਂ ਨੇ?
ਉਹਨਾਂ ਦੇ ਸਾਡੇ ਮੁੰਡੇ ਦੀ ਹਾਲਤ ਬਹੁਤ ਬੁਰੀ ਹੈਗੀ ਹੈ। ਉਹ ਪ੍ਰਧਾਨ।
ਹੁਣ ਕੀ ਤੁਸੀਂ ਮੰਗ ਕਰਦੇ ਜੀ?
ਅਸੀਂ ਮੰਗ ਕਰਨੇ ਸਾਨੂੰ ਇਨਸਾਫ ਚਾਹੀਦਾ ਹੈਗਾ।
ਹਾਂਜੀ ਪਾਪਾ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ?
ਮੇਰਾ ਜੀ ਨਾਮ ਹੈਗਾ ਸੁਖਦੇਵ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਜੀ ਛੋਟਾ ਹਰੀਪੁਰਾ, ਏਕਤਾ ਨਗਰ, ਗਲੀ ਨੰਬਰ 6 ਦੇ ਇੱਥੇ ਜਿੱਥੇ ਆਪਾਂ ਇਸ ਵੇਲੇ ਖੜੇ।
ਕੀ ਗੱਲ ਹੋਈ ਹੈ?
ਗੱਲ ਇਹ ਹੋਈ ਆ ਜੀ, ਬੇਨਤੀ ਆ ਮੇਰੀ ਇਹ ਵੀ ਮੈਂ ਰਿਕਸ਼ਾ ਚਲਾਉਣ ਦਾ ਕੰਮ ਕਰਦਾ, ਮੈਂ 9:30 ਵਜੇ ਘਰ ਆਇਆ ਤੇ ਆਣ ਕੇ ਆਵੇ ਚੁੱਲ੍ਹਾ ਬਾਲਿਆ ਵਾ, ਇਹਦੀ ਵੀ ਤਸਵੀਰ ਤੁਸੀਂ ਲਾ ਸਕਦੇ ਹੋ। ਉਹਦੇ ਵਿੱਚ ਮੈਂ ਚਾਹ ਬਣਾਉਣ ਲੱਗਾ ਤੇ ਆਪਣਾ ਰੋਟੀ ਖਾਣ ਲੱਗਾ, ਇੰਨੇ ਨੂੰ ਬਾਹਰੋਂ ਆਏ ਆ, ਉਹਨਾਂ ਨੇ ਆਣ ਕੇ ਤੇ ਆ ਮਾਰਨਾ ਚਾਲੂ ਕਰਤਾ, ਜਿਹਦੇ ਨਾਲ ਗੇਟ ਦੀਆਂ ਸਾਰਾ ਟੁੱਟਾ ਵਾ ਤੇ ਉਧਰ ਵੀ ਉਹਨਾਂ ਨੇ ਇੱਟਾਂ ਮਾਰਨੀਆਂ ਚਾਲੂ ਕਰ ਦਿੱਤੀਆਂ, ਜਿਹਦੇ ਨਾਲ ਉਹ ਨਵਾਂ ਲੱਗਾ ਹੋਇਆ ਗੇਟ ਸਾਰਾ ਟੁੱਟ ਗਿਆ। ਫੇਰ ਮੁੜ ਕੇ ਅਸੀਂ 112 ਦੇ ਉੱਤੇ ਦਿੱਤੀ ਆ ਫੋਨ ਦੇ ਉੱਤੇ ਐਪਲੀਕੇਸ਼ਨ, ਉਹਨਾਂ ਨੇ ਮੁਲਾਜ਼ਮ ਸਾਹਿਬ ਭੇਜੇ ਆ, ਗੇਟ ਹਕੀਮਾਂ ਤੋਂ ਪੁਲਿਸ ਪਾਰਟੀ ਆਈ ਆ, ਉਹਨਾਂ ਨੇ ਬਾਹਰਲਾ ਗੇਟ ਕੱਢ ਕੇ ਮੈਨੂੰ ਵੀ ਕੱਢਿਆ ਤੇ ਉਹ ਜਦੋਂ ਮੈਂ ਬਾਹਰ ਨਿਕਲਿਆ, ਇਹ ਪ੍ਰੀਤ ਕੁਮਾਰ ਤੇ ਜਿਹੜਾ ਇੱਕ ਸਾਬੀ ਆ ਸਾਡੇ ਸਾਹਮਣੇ, ਇਹ ਤੇ ਹੋਰ ਇਹਨਾਂ ਦੇ ਨਾਲ ਬੰਦੇ, ਉਹਨਾਂ ਦੇ ਸਾਹਮਣੇ ਵੀ ਮੈਨੂੰ ਇਹਨਾਂ ਨੇ ਧੱਕਾ ਮਾਰ ਕੇ ਤੇ ਮੇਰੇ ਚਪੇੜ ਮਾਰੀ ਤੇ ਮੈਂ ਡਿੱਗ ਪਿਆ, ਜਿਹਦੇ ਨਾਲ ਮੇਰੀ ਆ ਬਾਂਹ ਦੇ ਉੱਤੇ ਜਿਹੜੀ ਆ ਜ਼ੋਰ ਆਇਆ, ਚੀਜ਼ ਨਹੀਂ ਫੜੀ ਜਾਂਦੀ, ਭਾਵੇਂ ਮੈਂ ਇਹਦੀ MLR ਨਹੀਂ ਕਟਾਈ। ਉਹਨਾਂ ਮੁਲਾਜ਼ਮਾਂ ਨੇ ਜਿਹੜੇ ਪਹਿਲੇ ਮੁੰਡੇ ਤੇ ਵੱਜੀ ਸੀ, ਜਿਹਨੂੰ ਇਹਨਾਂ ਘਰੋਂ ਬੁਲਾ ਕੇ ਇਕੱਲੇ ਨੂੰ, ਜਿਹਦੇ ਵੱਲੋਂ ਇਹ ਆਂਦੇ ਉਹ ਲੱਕੜ ਦਾ ਕੰਮ ਕਰਦਾ, ਉਹਦੀ ਘਰ ਵਾਲੀ ਨਹੀਂ, ਬੇਟਾ ਉਹਦਾ 6ਵੀਂ 7ਵੀਂ ਚ ਪੜ੍ਹਦਾ, ਤੇ ਉਹਨੂੰ ਇਹਨਾਂ ਬੁਲਾ ਕੇ ਬਾਹਰ ਇੱਥੇ ਕੁੱਟਿਆ। ਆ ਨਾਲ ਦੇ ਗਵਾਂਢੀਆਂ ਨੇ ਨਾ, ਮੈਂ ਨਹੀਂ ਵੇਖਿਆ ਇਹ ਨਾਲ ਦੇ ਗਵਾਂਢੀਆਂ ਨੇ ਉਹਨੂੰ ਧੂ ਕੇ ਆਪਣੇ ਅੰਦਰ ਵਾੜਿਆ। ਹੁਣ ਭਾਵੇਂ ਕੋਈ ਆਤੰਕ ਤੋਂ ਡਰਦਾ ਗਵਾਹੀ ਦੇਵੇ ਚਾਹੇ ਨਾ ਦੇਵੇ।
ਪਾਪਾ ਜੀ, ਉਹ ਕਹਿ ਰਹੇ ਕਿ ਨਾਮ ਤੁਹਾਡੇ ਮੁੰਡਿਆਂ ਨੇ ਇੱਕ ਮੁੰਡੇ ਨੂੰ ਬੁਲਾ ਕੇ ਦਾਤਰ ਰੱਖਿਆ ਔਰ ਇਹ ਧੌਣ ਤੇ ਰੱਖਿਆ, ਫਿਰ ਉਹ ਕਹਿੰਦੇ ਲੱਤਾਂ ਵੱਢਣੀਆਂ, ਉਹ ਕੀ ਹੈ ਸਾਰਾ?
ਉਹ ਇਹ ਜਿਹੜਾ ਨਾ, ਇਹ ਜਦੋਂ ਅਸੀਂ ਗਏ ਆ ਥਾਣੇ, ਇਹ ਜਦੋਂ ਸਾਡੇ ਤੇ ਹਮਲਾ ਹੋ ਗਿਆ ਵਾ, ਦੂਜਾ ਵੀ ਹਮਲਾ ਕਰਦਾ, ਇਹ ਉਦੋਂ ਦੀ ਕਹਾਣੀ ਆ। ਇਹ ਨਾ ਨਰਿੰਦਰ ਸਿੰਘ ASI ਆ, ਉਹ ਬਾਅਦ ਚ ਆਇਆ। ਉਹਨੇ ਇਹ ਜਾ ਕੇ ਥਾਣੇ ਦੇ ਵਿੱਚ ਜਦੋਂ ਦੱਸਿਆ, ਮੈਂ ਕਿਹਾ ਵੀ ਜੇ ਦਾਤਰ ਮਾਰਿਆ ਤੇ ਲਿਆਓ। ਉਹਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਲਿਆਓ ਕਿਹਦੇ ਲਈ।
ਦਾਤਰ ਨਹੀਂ ਮਾਰਿਆ, ਉਹ ਕਹਿੰਦੇ ਦਾਤਰ ਰੱਖਿਆ ਪਹਿਲੇ ਰਾਤੀ।
ਨਾ ਨਾ ਨਾ, ਕੋਈ ਆਇਆ ਹੀ ਨਹੀਂ ਇੱਥੇ ਕੋਈ।
ਰਾਤੀ ਤੁਹਾਡੇ ਮੁੰਡੇ ਨੇ ਦਾਤਰ ਰੱਖਿਆ ਘਰ ਦੇ ਅੰਦਰ ਵਾੜ ਕੇ।
ਨਾ ਨਾ, ਕੋਈ ਉਹ ਘੱਲੋ, ਨਾ ਨਾ, ਉਹ ਘੱਲੋ। ਉਹ ਮੁੰਡੇ ਨੂੰ ਇਹਨਾਂ ਬੁਲਾਇਆ ਬਾਹਰ ਅੰਦਰੋਂ, ਕੁੜੀ ਸਾਡੀ ਨੇ ਬਾਹਰ ਸੱਦਿਆ ਉਹਨੂੰ, ਮੁੰਡੇ ਨੂੰ ਆਵਾਜ਼ ਫੇਰ ਕੇ ਭੇਜਿਆ ਵਾ। ਮੁੜ ਕੇ ਮੇਰਾ ਪੋਤਰਾ 6ਵੀਂ 7ਵੀਂ ਚ ਪੜ੍ਹਦਾ ਹੈ ਨਹੀਂ ਆ, ਉਹਨੇ ਮਹਾਂ ਇਹਨਾਂ ਦੇ ਨਾਲ ਘੁਲ ਕੇ ਵੀ ਮੇਰੇ ਪਾਪਾ ਨੂੰ ਛੱਡ ਦੋ, ਤੋੜ ਭੰਨ ਵੀ ਕੀਤੀ ਆ ਤੇ ਇੱਥੇ ਕੁੱਟਮਾਰ ਵੀ ਉਹਦੀ ਕੀਤੀ, ਜਿਹਦੇ ਦਰਮਿਆਨ ਉਹਦੇ ਸੱਟਾਂ ਲੱਗੀਆਂ, ਜਿਹਦੀ MLR gate ਹਕੀਮਾਂ 'ਚ ਆ।
ਤੇ ਜਿਹੜਾ ਸਵੇਰੇ ਕਹਿੰਦੇ ਕਿ ਨਾਮ ਦਾਤਰ ਮਾਰਿਆ ਜਿਹੜਾ, ਉਹ ਕਿੰਨੇ ਮਾਰਿਆ ਦਾਤਰ?
ਸਵੇਰੇ ਉਹ ਨਾ ਨਾ, ਉਹ ਬੇਨਤੀ ਇਹ ਆ ਵੀ ਮੈਂ 8 ਵਜੇ ਇੱਥੋਂ ਉੱਠਿਆ, ਰਾਤ ਅਸੀਂ 2:30-3 ਵੱਜ ਗਏ ਸਾਨੂੰ ਆਪਣੇ ਉਧਰ ਹਸਪਤਾਲ ਤੇ ਥਾਣੇ 'ਚ। ਜਦੋਂ ਅਸੀਂ ਇੱਥੇ ਆਏ ਮੈਂ ਸੌਂ ਗਿਆ। 8 ਵਜੇ ਉੱਠ ਕੇ ਤੇ ਮੈਂ ਚੱਲ ਗਿਆ ਆਪਣਾ ਦੁੱਧ ਲੈਣ। ਦੁੱਧ ਲੈਣ ਜਦੋਂ ਮੈਂ ਗਿਆ ਤੇ ਮੈਨੂੰ ਉੱਥੇ ਸਵਾਰੀਆਂ ਮਿਲ ਗਈਆਂ 20-20 ਰੁਪਏ ਦੀਆਂ, ਮੈਂ ਲਾਉਣ ਲੱਗ ਪਿਆ ਤਿੰਨ ਕੁ, ਕੋਈ ਅੱਧਾ ਪੌਣਾ ਘੰਟਾ ਲੱਗ ਗਿਆ। ਮੈਂ ਵਾਪਸ ਆਇਆ ਤੇ ਮੈਂ ਕੀ ਵੇਖਦਾ ਵਾਂ ਵੀ ਆਹ ਜਿਹੜਾ ਦੁਬਾਰਾ ਜਿਹੜਾ ਸਮਾਨ ਸਾਡਾ ਆਹ ਵੇਖੋ, ਆ ਅੰਦਰ ਅੰਦਰ ਨਵੀਂ ਫਰਿੱਜ ਆ, ਆ ਇੱਥੇ ਸ਼ੋਰੂਮ ਆ, ਆ ਸਾਡੇ ਮਹੱਲੇ 'ਚ ਹੀ ਸ਼ਿਸ਼ੂਪਾਲ ਦਾ, ਉਹਦੇ ਕੋਲ ਅਸੀਂ ਖਰੀਦੀ ਪਿਛਲੇ ਸਾਲ ਹੀ।
ਇੱਧਰ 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 ਜਿਹੜਾ ਸਵੇਰੇ ਦਾਤਰ ਮਾਰਿਆ
ਉਹ ਮਾਰ ਅਸੀਂ ਨਹੀਂ ਮਾਰਿਆ।
ਕੌਣ ਕੌਣ ਵਿਅਕਤੀ?
ਨਹੀਂ, ਕਿ ਸਾਨੂੰ ਨਹੀਂ ਪਤਾ ਉਹ ਕਿੰਨਾ, ਅਸੀਂ ਤੁਹਾਡੇ ਸਾਹਮਣੇ ਬੈਠੇ, ਹੁਣ ਵੀ ਮੈਂ ਤੁਹਾਡੇ ਆਉਣ ਤੇ ਜਦੋਂ ਤੁਸੀਂ ਬਾਈਟ ਕਰ ਉਹ ਝੂਠ ਬੋਲ ਰਿਹਾ ਆਪਣੇ ਆਪਣੇ ਆਪ ਛਪਾਉਣ ਲਈ, ਜਿਹੜਾ ਦੋ ਤਿੰਨ ਵਾਰੀ ਘਰ ਆਣ ਕੇ 452 ਲੱਗਣੀ, ਇਹਨੂੰ ਛਪਾਉਣ ਦੇ ਵਾਸਤੇ ਉਹ ਸਾਡੇ ਤੇ ਐਲੀਗੇਸ਼ਨ ਲਾ ਰਿਹਾ ਸਾਡੇ ਬੱਚਿਆਂ ਤੇ।
ਉਹ ਕਹਿ ਰਹੇ ਕਿ ਨਾ ਤੁਹਾਡੇ ਮੁੰਡਿਆਂ ਜੀ ਸਰ, ਇਹ ਕੀ ਮਾਮਲਾ ਸਾਰਾ ਹੀ ਰਾਤ ਜਿਹੜਾ ਝਗੜਾ ਹੋਇਆ ਸੀ?
ਰਾਤ ਹਰੀਪੁਰ ਛੋਟਾ ਜਿਹਾ ਦਾ ਝਗੜਾ ਸੀਗਾ, ਉਹ ਪਾਰਟੀਆਂ ਦਾ ਦਰਖਾਸਤ ਦੇ ਗਏ ਸੀ ਥਾਣੇ ਤੇ ਸਵੇਰੇ ਉਹਨਾਂ ਵਰੁਣ ਹੈਗਾ ਇੱਕ ਬੰਦਾ ਦਾਵਰ, ਉਹਦੇ ਘਰ ਕਦੇ ਵੀ ਆਏ, ਉਹਦੇ ਦਾਤਰ ਮਾਰੇ ਬਾਜੂ ਤੇ, ਵੀ ਖੱਬੀ ਬਾਂਹ ਤੇ ਵੱਜੀ ਹੈ ਤੇ ਦਾਖਲ ਹੈ ਗੁਰੂ ਨਾਨਕ ਹਸਪਤਾਲ। ਉਹਦਾ ਬਿਆਨ ਲਿਖ ਰਹੇ ਤੇ ਬਾਕੀ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਰਾਤ ਦੀ ਗੱਲ ਆ, ਰਾਤ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਕੋਲ?
ਰਾਤ ਨੂੰ ਥਾਣੇ ਕੋਈ ਹੋਰ ਦਰਖਾਸਤ ਸੀ, ਸਵੇਰੇ ਝਗੜਾ ਹੋਇਆ ਜੀ ਜ਼ਿਆਦਾ ਦਾਖਲ।
ਰਾਤ ਤੋੜ ਭੰਜ ਰਾਤ ਹੀ ਹੋਈ ਹੈ ਕਹਿੰਦੇ।
ਸਰ, ਇਹ ਲੜਾਈ ਦੇ ਵਿੱਚ ਕਿੰਨੇ ਜਣੇ ਜ਼ਖਮੀ ਹੋਏ ਆ ਜੀ?
ਪਹਿਲਾਂ ਤਾਂ ਇੱਕੋ ਜ਼ਖਮੀ ਹੈ ਜੀ ਗੁਰੂ ਨਾਨਕ ਹਸਪਤਾਲ, ਉਹਦੇ ਬਿਆਨ ਲਿਖੇ।
ਤਾਂ ਗੁੰਡਾਗਰਦੀ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ?
ਉਹ ਸਾਰੀ ਜਾਂਚ ਦਾ ਵਿਸ਼ਾ ਕਰਕੇ ਕਰਕੇ ਸਾਰੇ ਦੇਖਦੇ ਹਾਂ।
ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ?
ਹਾਂਜੀ।
ਠੀਕ।
Aone punjabi tv ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।